ਐਸਐਸਪੀ ਫਰੀਦਕੋਟ ਮਾਨਯੋਗ ਡਾਕਟਰ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦੇਸ਼ਾ ਨਿਰਦੇਸ਼ਾਂ ਮੁਤਾਬਕ ਕਿਸੇ ਵੀ ਚੋਰੀ ਜਾਂ ਖੋਹ ਦੀ ਘਟਨਾ ਸੰਬੰਧੀ ਫਰੀਦਕੋਟ ਪੁਲਿਸ ਵੱਲੋਂ ਫੌਰੀ ਕਾਰਵਾਈ ਕੀਤੀ ਜਾਂਦੀ ਹੈ اسی ਲੜੀ ਦੇ ਵਿੱਚ ਇੱਕ ਜਿਹੜੀ ਚੋਰੀ ਰਿਪੋਰਟ ਕੀਤੀ ਗਈ ਸੀ ਐਸਐਮਓ ਸਿਵਲ ਹਸਪਤਾਲ ਫਰੀਦਕੋਟ ਵੱਲੋਂ ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀ ਕਿ ਕੁਝ ਸ਼ਰਾਤੀ ਅੰਸਰਾਂ ਵੱਲੋਂ ਉੱਥੋਂ ਕੁਝ ਹਸਪਤਾਲ ਦਾ ਸਮਾਨ ਹੈਗਾ ਜਿਹੜਾ ਉਹ ਚੋਰੀ ਕੀਤਾ ਗਿਆ ਸੀ ਪੁਲਿਸ ਵੱਲੋਂ ਇਸ ਨੂੰ ਇਸ ਤੋਂ ਤੇ ਤਿੰਨ ਦਿਨਾਂ ਕੰਮ ਕਰਦਿਆਂ ਇੱਕ ਐਫਆਈਆਰ ਨੰਬਰ 409 ਮਿਤੀ 29 ਨ ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਗਈ ਹੈ ਤੇ ਇਸ ਦੇ ਉੱਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੇ ਆ ਹਾਂ ਜਿਹੜਾ ਦੋਸ਼ੀ ਬੋਰ ਸਿੰਘ ਜਿਸ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਚੋਰੀ ਕਰਨ ਉਪਰੰਤ ਇਹ ਜਿਹੜਾ ਸਮਾਨ ਹੈਗਾ ਇੱਕ ਕਬਾੜੀਏ ਹਰਪ੍ਰੀਤ ਸਿੰਘ ਉਰਫ ਬੋਰਾ ਨੂੰ ਜਿਹੜਾ ਵੇਚ ਦਿੱਤਾ ਗਿਆ ਸੀ ਅ ਅਗਲੀ ਤਫਤੀਸ਼ ਦੇ ਵਿੱਚ ਹਰਪ੍ਰੀਤ ਸਿੰਘ ਔਰਫ ਗੋਰਾ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਹਰਪ੍ਰੀਤ ਸਿੰਘ ਔਰਫ ਗੋਰਾ ਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਇਹ ਕਿਤੇ ਵਜੋਂ ਇੱਕ ਕਵਾੜੀ ਆਏਗਾ ਜੋ ਕਿ ਚੋਰੀ ਦਾ ਸਮਾਨ ਆ ਲੈ ਕੇ ਤੇ ਅੱਗੇ ਵੇਚਦਾ ਹੈਗਾ ਸੋ ਇਸ ਤਰ੍ਹਾਂ ਦੀ ਜਿਹੜੀ ਅਗਲੀ ਇਹਦੇ ਵਿੱਚ ਜਿਹੜੀ ਵੀ ਕਾਰਵਾਈ ਹੋਊਗੀ ਉਸ ਦੇ ਸੰਬੰਧ ਵਿੱਚ ਵੀ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਵੇਗਾ ਤੇ ਫਰੀਦਕੋਟ ਪੁਲਿਸ ਕਿਸੇ ਵੀ ਤਰ੍ਹਾਂ ਦੀ ਘਟਨਾ ਚੋਰੀ जखੋ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਸੋਲਵ ਕਰਨ ਲਈ ਤੇ ਲੋਕ ਪੱਖੀ ਜਿਹੜੀ ਹੈਗੀ ਹੈ ਪੁਲਿਸਿੰਗ ਲਈ ਬਚਨਵਾਦ